ਸੋ 40 ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲੇ ਦੇ ਵਿੱਚ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚ ਰਹੇ ਨੇ। ਸ਼ਰਧਾਲੂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਪਹੁੰਚ ਕੇ ਨਤਮਸਤਕ ਹੋ ਰਹੇ ਨੇ ਤੇ 40 ਸਿੰਘ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਹਨ। ਇਸ ਦੇ ਨਾਲ ਹੀ ਖਿਦਰਾਣੇ ਦੀ ਜੰਗ ਦੌਰਾਨ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਿੱਠ ਤੇ ਪਿੱਛੇ ਵਾਰ ਕਰਨ ਵਾਲੇ ਨੂਰੁਦੀਨ ਦੀ ਕਬਰ ਦੇ ਉੱਤੇ ਸ਼ਰਧਾਲੂ ਪਹੁੰਚ ਕੇ ਜੁੱਤੀਆਂ ਮਾਰ ਕੇ ਉਸ ਗੱਦਾਰ ਨੂੰ ਲਾਹਨਤਾਂ ਪਾ ਰਹੇ ਹਨ।
ਸਤਿ ਸ਼੍ਰੀ ਅਕਾਲ ਜੀ, indianews punjab ਦੇ ਵਿੱਚ ਮੈਂ ਇਹ ਸ਼ਾਂਤ ਇਸ ਵੇਲੇ 40 ਮੁਕਤਿਆਂ ਦੀ ਪਾਵਨ ਪਵਿੱਤਰ ਇਤਿਹਾਸਿਕ ਨਗਰੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ 40 ਮੁਕਤੇ ਜੋ ਉਹਨਾਂ ਨੂੰ ਬੇਦਾਵਾ ਦੇ ਕੇ ਵਾਪਸ ਆ ਗਏ ਸਨ, ਇਸੇ ਹੀ ਧਰਤੀ ਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਦਾ ਉਹਨਾਂ ਨੇ ਸਾਥ ਨਿਭਾਇਆ ਅਤੇ ਆਪਣੀਆਂ ਜਾਨਾਂ ਨਿਛਾਵਰ ਕਰ ਦਿੱਤੀਆਂ। ਵੱਖ-ਵੱਖ ਤਰ੍ਹਾਂ ਦਾ ਇਤਿਹਾਸ ਜੋ ਸ਼੍ਰੀ ਮੁਕਤਸਰ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ, ਉਸੇ ਹੀ ਇਤਿਹਾਸ ਦਾ ਇੱਕ ਪਹਿਲੂ ਅੱਜ ਕੈਮਰਾ ਪਰਸਨ ਮੇਰੇ ਨਾਲ ਤੁਹਾਨੂੰ ਇਸ ਸਕਰੀਨ ਤੇ ਦਿਖਾਉਣਗੇ। ਜਿਸ ਜਗ੍ਹਾ ਦੇ ਉੱਪਰ ਲੋਕਾਂ ਵੱਲੋਂ ਚੱਪਲਾਂ ਬੂਟ ਮਾਰੇ ਜਾ ਰਹੇ ਹੈ, ਇਹ ਸਥਾਨ ਇੱਕ ਮੁਗਲ ਦੀ ਕਬਰ ਹੈ। ਤਾਂ ਇੱਥੇ ਜਿਹੜੀ ਸੰਗਤ ਹੈ ਦੂਰ ਦੁਰਾਡਿਓਂ ਆਉਂਦੀ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਵੀ ਅੱਜ ਸਿੱਖ ਸੰਗਤ ਪਹੁੰਚੀ ਹੋਈ ਹੈ। ਤਾਂ ਤੁਹਾਡੀ ਗੱਲ ਕਰਾਉਣ ਦੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ, ਇੱਕ ਮਿੰਟ ਆ ਜਾਓਗੇ? ਬਾਬਾ ਜੀ, ਕੀ ਨਾਮ ਜੇ ਤੇ ਕਿੱਥੋਂ ਆਏ ਜੇ?
ਅਸੀਂ ਆਏ ਜੀ, ਨਿਸ਼ਾਨ ਸਿੰਘ ਆਪਣਾ ਨਾਂ ਹੈ। ਅਸੀਂ ਤਰਨਤਾਰਨ ਜ਼ਿਲ੍ਹੇ ਤੋਂ ਆਏ ਜੀ, ਪਿੰਡ ਲਾਖਣੇ ਤੋਂ।
ਤਰਨ ਤਾਰਨ ਤੋਂ?
ਹਾਂਜੀ।
ਕੀ ਸੋਚ ਕੇ ਆਏ, ਕਿਹੋ ਜਿਹੀ ਸ਼ਰਧਾ ਸੀ ਇੱਥੇ ਆਉਣ ਤੋਂ ਪਹਿਲਾਂ?
ਦੇਖੋ ਪਾਤਸ਼ਾਹ ਆਪਣੇ ਗੁਰੂ ਦੇ ਨਾਲ ਇਹੋ ਜਿਹੇ ਤਸੱਈਏ ਹੋਏ, ਕਿੱਥੋਂ ਦੀ ਕਿੱਥੇ ਜੰਗ ਲੜਦੇ ਲੜਦੇ ਇੱਥੇ ਵੈਰੀ ਆਣ ਕੇ ਆਹ ਜਿਹੜਾ ਜਿਹਨੂੰ ਛਿੱਤਰ ਵੱਜਦੇ ਆ, ਇਹ ਆਣ ਕੇ ਚੋਰ ਬਣ ਕੇ ਗੁਰੂ ਨੂੰ ਤੀਰ ਮਾਰਨ ਲੱਗਾ। ਇਹਦਾ ਆਧਾਰ ਵੇਖੋ ਹੁਣ ਕਿਸ ਤਰ੍ਹਾਂ ਹੋਣ ਡਿਆ ਹੈ। ਜਿਹੜਾ ਵੀ ਜ਼ੁਲਮ ਸਾਹਮਣੇ ਟੱਕਰਾ ਕਿਨੇ ਕੀਤਾ ਹੈ, ਇਸ ਤਰ੍ਹਾਂ ਛਿੱਤਰ ਵੱਜਦੇ ਰਹਿਣਗੇ ਜੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਜੇ?
ਅਸੀਂ ਗੁਰੂ ਸਾਹਿਬ ਤੋਂ ਆਏ ਜੀ।
ਗੁਰੂ ਸਾਹਿਬ ਤੋਂ?
ਹਾਂਜੀ।
ਕੀ ਨਾਮ ਜੇ?
ਦਰਸ਼ਨ ਸਿੰਘ।
ਵੀਰ ਜੀ, ਜਿਹੜਾ ਇਹਨੂੰ ਆ ਮਾਰਦੇ ਆ ਇੱਕ ਮੁਗਲ ਦੀ ਕਬਰ ਉੱਪਰ, ਕੀ ਕਹਿਣਾ ਚਾਹੋਗੇ, ਕਿਉਂ ਮਾਰਦੇ?
ਹਾਂਜੀ, ਇਹਨਾਂ ਗੁਰੂ ਸਾਹਿਬ ਤੇ ਜ਼ੁਲਮ ਕੀਤਾ ਜੀ।
ਜੀ।
ਗੁਰੂ ਸਾਹਿਬ ਦੇ ਬੱਚੇ ਜੋ ਛੋਟਾ ਜਿਹਾ ਸਾਰੇ ਜੱਸਿਆਂ ਨੂੰ ਇਹਨਾਂ ਨੇ ਘੇਰ ਕੇ ਤੇ ਤੀਰ ਤੋਂ ਚਲਾਏ ਸੀ।
ਸਾਡੇ ਇਹਨੂੰ ਸਜ਼ਾ ਦਿੱਤੀ ਜਾ ਰਹੀ ਜੀ, ਧੰਨਵਾਦ ਜੀ।
ਹਾਂਜੀ, ਉਹਦੀ ਸਜ਼ਾ ਦਿੱਤੀ ਰਹੀ ਜੀ।
ਅੱਗੇ ਆਉਣਗੇ ਕੈਮਰਾ ਪਰਸਨ ਤਾਂ ਦਿਖਾ ਦਈਏ। ਬ੍ਰਦਰ ਸਾਈਡ ਤੇ ਹੋ ਜਾਓਗੇ ਇੱਕ ਮਿੰਟ ਲਈ। ਦੇਖੋ ਬਿਲਕੁਲ ਜੀ, ਬੀਬੀਆਂ ਵੱਲੋਂ ਵੀ ਮੁਗਲ ਦੀ ਕਬਰ ਦੇ ਉੱਪਰ ਜੁੱਤੀਆਂ ਮਾਰ ਕੇ ਜਿਹੜਾ ਉਸ ਵਿਅਕਤੀ ਦੇ ਗੁਨਾਹ ਦੀ ਸਜ਼ਾ ਗੁਰੂ ਗੋਬਿੰਦ ਸਿੰਘ ਜੀ ਦੇ ਕਾਲ ਤੋਂ ਲੈ ਕੇ ਅੱਜ ਤੱਕ ਅਜਿਹੇ ਲੋਕਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ, ਜੋ ਲੋਕ ਕਿਸੇ ਦੇ ਨਾਲ ਵੀ ਕਿਸੇ ਤਰ੍ਹਾਂ ਦਾ ਧੋਖਾ ਕਰਦੇ ਹੈ, ਧਰੋਹ ਕਮਾਉਂਦੇ ਹੈ। ਤਾਂ ਹੋਰ ਸਿੱਖ ਸੰਗਤਾਂ ਦੇ ਨਾਲ ਬਿਲਕੁਲ ਦੂਜੇ ਪਾਸੇ ਦਿਖਾਈਏ ਕਿ ਬਕਾਇਦਾ ਉਹਦੇ ਉੱਪਰ ਮੈਂਸ਼ਨ ਵੀ ਕੀਤਾ ਹੋਇਆ ਹੈ ਕਿ ਇਹ ਨੂਰਦੀਨ ਦੀ ਕਬਰ ਹੈ।
ਬਿਲਕੁਲ ਜੀ, ਨੂਰਦੀਨ ਦੀ ਕਬਰ ਹੈ। ਤਾਂ ਇਸ ਕਬਰ ਦੇ ਉੱਪਰ ਵੱਜ ਰਹੀਆਂ ਜੁੱਤੀਆਂ ਇਸ ਗੱਲ ਦਾ ਪ੍ਰਤੀਕ ਹਨ ਕਿ ਜੋ ਵੀ ਲੋਕ ਕਿਸੇ ਨਾਲ ਧੋਖਾ ਕਰਦੇ ਹਨ, ਧਰੋਹ ਕਮਾਉਂਦੇ ਹਨ, ਕਿਸੇ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਦੇ ਹਨ, ਤਾਂ ਅਜਿਹੇ ਲੋਕਾਂ ਦਾ ਹਸ਼ਰ ਬਿਲਕੁਲ ਅਜਿਹਾ ਹੀ ਹੁੰਦਾ ਹੈ। ਤਾਂ ਮੇਲਾ ਮਾਘੀ ਦੇ ਨਾਲ ਜੁੜੇ ਹੋਰ ਫੈਕਟਸ ਲੈ ਕੇ ਵੀ ਤੁਹਾਡੇ ਤੱਕ ਇਨ ਬਿਨ ਇਸ ਤੋਂ ਬਾਅਦ ਅਗਲੀ ਜਾਣਕਾਰੀ ਸਾਰੀ ਸਾਂਝੀ ਕਰਦੇ ਰਵਾਂਗੇ।